ਆਦਮੀ ਪਾਰਟੀ ਤੋਂ ਵਾਰਡ ਇੰਚਾਰਜ ਖਰੜ ਤੋਂ ਬੋਲਦਾ ਜੀ, ਕਰਮਜੀਤ ਸਿੰਘ ਵਾਲੀਆ। ਤੇ ਜੋ ਇਹ ਹਲਕਾ ਹੈ, ਇਹ ਹਲਕੇ ਦੇ ਵਿੱਚ ਲੋਕ ਬਹੁਤ ਹੀ ਸ਼ਾਂਤੀਪੂਰਵਕ ਵੋਟਾਂ ਵੀ ਪਾਈਆਂ ਸੀ 14 ਤਰੀਕ ਨੂੰ, ਤੇ ਜੋ ਅੱਜ ਕਾਊਂਟਿੰਗ ਦਾ ਰਿਜ਼ਲਟ ਆ ਰਿਹਾ ਹੈ, ਬਹੁਤ ਹੀ ਲੋਕ ਵਧੀਆ ਤਰੀਕੇ ਨਾਲ ਇੰਤਜ਼ਾਰ ਕਰ ਰਹੇ ਨੇ ਆਪਣੇ ਆਪਣੇ ਕੈਂਡੀਡੇਟ ਦਾ, ਵੀ ਜਿਹੜੇ ਜਿਹੜੇ ਜਿੱਤ ਕੇ ਆ ਰਹੇ ਨੇ। ਤੇ ਬਹੁਤ ਹੀ ਸ਼ਾਂਤੀਪੂਰਵਕ ਲੋਕਾਂ ਦਾ ਬਹੁਤ ਸਹਿਯੋਗ ਹੈ, ਆਪਸੀ ਭਾਈਚਾਰਾ ਕਾਇਮ ਹੈ ਤੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਤੇ ਅਸੀਂ ਆਮ ਆਦਮੀ ਪਾਰਟੀ ਦੇ ਜੋ ਕੈਂਡੀਡੇਟ ਪਿੰਡ ਚੜਿਆਲਾ ਤੋਂ ਜੋ ਬਲਜੀਤ ਸਿੰਘ ਜੀ ਖੜੇ ਨੇ, ਅਸੀਂ ਉਹਨਾਂ ਦੇ ਆਪਾਂ ਕਾਊਂਟਿੰਗ ਦੇਖਣ ਦੇ ਲਈ ਖੜੇ ਹਾਂ ਇੱਥੇ ਤੇ ਇੰਤਜ਼ਾਰ ਕਰ ਰਹੇ ਹਾਂ। ਬਹੁਤ ਵਧੀਆ ਸਾਡਾ ਸਾਰਿਆਂ ਦੇ ਨਾਲ ਭਾਈਚਾਰਾ ਕਾਇਮ ਹੈ, ਬਹੁਤ ਵਧੀਆ ਸਾਰੇ ਸਹਿਯੋਗ ਕਰ ਰਹੇ ਨੇ।
ਤੇ ਹੁਣ ਕਿੱਦਾਂ ਲੱਗ ਰਿਹਾ ਤੁਹਾਡੀ ਜਿਹੜੀ ਕੈਂਡੀਡੇਟ ਹੈ ਇਸ ਟਾਈਮ, ਕਿੱਦਾਂ ਦਾ ਮਾਹੌਲ ਹੈ ਅੰਦਰ?
ਸਾਡਾ ਕੈਂਡੀਡੇਟ ਦੇਖੋ ਜੀ ਬਹੁਤ ਵਧੀਆ ਕੰਮ ਕਰਦਾ ਹੈ, ਬਹੁਤ ਜੁਝਾਰੂ ਵਰਕਰ ਹੈ ਪਾਰਟੀ ਦਾ, ਤੇ ਉਹਨਾਂ ਦੇ ਜਿਹੜੇ ਕੀਤੇ ਕੰਮ ਹੈ ਉਹਨਾਂ ਤੇ ਲੋਕਾਂ ਨੇ ਮੋਹਰਾਂ ਲਾਈਆਂ ਨੇ। ਤੇ ਉਹਦਾ ਹੁਣ ਅਸੀਂ ਥੋੜਾ ਇੰਤਜ਼ਾਰ ਹੀ ਕਰ ਰਹੇ ਹਾਂ ਵੀ ਜਦੋਂ ਉਹਦਾ ਰਿਜ਼ਲਟ ਆ ਜਾਏਗਾ ਫਾਈਨਲ, ਤੁਹਾਨੂੰ ਸਭ ਪਤਾ ਲੱਗ ਜਾਏਗਾ, ਚੈਨਲ ਵਾਲਿਆਂ ਨੂੰ ਵੀ ਤੇ ਸਾਰੇ ਲੋਕਾਂ ਨੂੰ ਆਮ। ਬਹੁਤ ਖੁਸ਼ੀ ਹੈ ਸਾਨੂੰ ਵੀ ਸਾਡਾ ਕੈਂਡੀਡੇਟ ਬਹੁਤ ਵਧੀਆ ਕੈਂਡੀਡੇਟ ਹੈ।
ਤਾਂ ਸਾਰਿਆਂ ਤੋਂ ਪਹਿਲਾਂ ਆਪਾਂ ਗੁਰੂ ਸਾਹਿਬ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਹਲਕਾ ਖਰੜ ਵਿਧਾਨ ਸਭਾ ਹਲਕਾ ਜਿਹੜਾ ਸਾਡਾ ਆਈਟੀਆਈ ਕਾਲਜ ਜੋ ਜਿੱਥੇ ਕਿ ਇੱਥੇ ਅੱਜ ਗਿਣਤੀ ਚੱਲ ਰਹੀ ਹੈ, ਬਲਾਕ ਸੰਮਤੀ ਚੋਣਾਂ ਦੀ ਇਲੈਕਸ਼ਨ ਦੀ ਗਿਣਤੀ ਹੈ। ਮੈਂ ਕਹਿਣਾ ਚਾਹੁੰਦਾ ਕਿ ਲੋਕਤੰਤਰ ਦੀ ਜਿਹੜੀ ਪਹਿਲੀ ਪੌੜੀ ਹੈ ਉਹ ਪੰਚਾਇਤੀ ਚੋਣਾਂ ਨੇ, ਉਸ ਤੋਂ ਬਾਅਦ ਇਹਦੇ ਅੰਦਰ ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ। ਕੁਝ ਕਾਰਨਾਂ ਕਰਕੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਮੋਹਾਲੀ ਦੇ ਵਿੱਚ ਨਹੀਂ ਹੋ ਰਹੀਆਂ, ਬਲਾਕ ਸੰਮਤੀ ਦੀਆਂ ਚੋਣਾਂ ਸੀ। ਸਭ ਤੋਂ ਵੱਡੀ ਗੱਲ ਇਹ ਆ ਵੀ ਹਰ ਪਿੰਡ ਦੇ ਵਿੱਚੋਂ, ਹਰ ਨਗਰ ਦੇ ਵਿੱਚੋਂ, ਇਲਾਕੇ ਦੇ ਵਿੱਚੋਂ, ਅਸੀਂ ਪਿੰਡਾਂ ਦੇ ਵਿੱਚੋਂ ਜਿਹੜੇ ਪੇਂਡੂ ਲੋਕ ਆ, ਸਭ ਤੋਂ ਪਹਿਲਾਂ ਸਾਡੀ ਵੱਡੀ ਗੱਲ ਹੈ ਸਾਡੀ ਇੱਕ ਆਪਸੀ ਭਾਈਚਾਰਕ ਸਾਂਝ ਹੈ, ਦੁੱਖਾਂ ਸੁੱਖਾਂ ਦੀ ਸਾਂਝ ਹੈ। ਬਾਕੀ ਪਾਰਟੀਆਂ ਦੇ ਵਿੱਚ ਜਿਹੜੀ ਸਾਡੀ ਲੜਾਈ ਹੁੰਦੀ ਆ ਉਹ ਇੱਕ ਵਿਚਾਰਧਾਰਾ ਦੀ ਲੜਾਈ ਹੁੰਦੀ ਹੈ। ਸਭ ਤੋਂ ਵੱਡੀ ਗੱਲ ਇਹ ਰਹੀ ਹੈ ਵੀ ਇਸ ਹਲਕੇ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਜਿਹੜੀਆਂ ਇਹ ਚੋਣਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਇਹ ਚੋਣਾਂ ਨਿਰਪੱਖ, ਬਿਨਾਂ ਕਿਸੇ ਭੇਦ ਭਾਵ ਤੇ ਬਿਨਾਂ ਕਿਸੇ ਧੱਕੇਸ਼ਾਹੀ ਤੋਂ ਕਰਵਾਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਹਲਕਾ ਖਰੜ ਦੇ ਵਿੱਚੋਂ ਜਿਹੜੇ ਨਤੀਜੇ ਆ ਰਹੇ ਆ, ਕੁਝ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਵੀ ਬਹੁਤਾਤ ਗਿਣਤੀ ਦੇ ਵਿੱਚ ਜਿੱਤ ਰਹੇ ਆ, ਪਰ ਕੁਝ ਚੰਗੇ ਕੈਂਡੀਡੇਟ ਜਿਹੜੇ ਦੂਜੀਆਂ ਪਾਰਟੀਆਂ ਦੇ ਵੀ ਹੈਗੇ ਆ, ਉਹ ਇੱਥੋਂ ਜਿੱਤੇ ਆ। ਮੈਨੂੰ ਸੁਣਨ ਚ ਆਇਆ ਵੀ ਕੁਝ ਅਕਾਲੀ ਦਲ ਦੇ, ਕੁਝ ਇੱਕ ਦੋ ਕਾਂਗਰਸ ਦੇ, ਕਿਉਂਕਿ ਇੱਥੋਂ ਸਭ ਤੋਂ ਵੱਡੀ ਮਿਸਾਲ ਇਹ ਹੁੰਦੀ ਹੈ ਵੀ ਇਸ ਹਲਕੇ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿਹੜੀ ਚੋਣ ਹੈ ਉਹ ਨਿਰਪੱਖ ਕਰਾਈ ਗਈ ਹੈ, ਵਧੀਆ ਉਮੀਦਵਾਰਾਂ ਨੂੰ ਫਤਵਾ ਮਿਲਿਆ। ਬਾਕੀ ਇਹਦੇ ਵਿੱਚ ਅਸੀਂ ਚਾਹੇ ਪਿੰਡ ਦੀ ਪੰਚਾਇਤ ਦੀ ਸਰਪੰਚੀ ਦੀ ਚੋਣ ਲੜੀਏ, ਚਾਹੇ ਬਲਾਕ ਸੰਮਤੀ ਦੀ ਲੜੀਏ, ਭਾਵੇਂ ਅਸੀਂ ਜ਼ਿਲ੍ਹਾ ਪ੍ਰੀਸ਼ਦ ਦੀ ਲੜੀਏ, ਸਾਨੂੰ ਇੱਕ ਚੰਗੇ ਲੀਡਰ ਬਣਨ ਲਈ ਆਉਣ ਵਾਲੇ ਸਮੇਂ ਲਈ ਇੱਕ ਪੌੜੀ ਹੈ। ਜਿੱਦਾਂ ਅਸੀਂ ਇੱਕ ਪੌੜੀ ਚੜ੍ਹਦੇ ਹਾਂ, ਪਹਿਲਾ ਡੰਡਾ ਹੈਗਾ ਪਿੰਡ ਦਾ ਸਰਪੰਚ, ਫਿਰ ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ। ਇਹ ਬਹੁਤ ਸਾਰੇ ਪੰਜਾਬ ਦੇ ਨੌਜਵਾਨਾਂ ਲਈ ਇਹ ਰਾਹ ਪੱਧਰਾ ਹੋਇਆ ਕਿ ਉਹਨਾਂ ਨੂੰ ਸਾਰੀਆਂ ਪਾਰਟੀਆਂ ਨੇ ਮੌਕੇ ਦਿੱਤੇ। ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨੇ। ਜਿਹੜੇ ਲੋਕ ਜਿੱਤ ਰਹੇ ਆ, ਉਹਨਾਂ ਨੂੰ ਅਸੀਂ ਮੁਬਾਰਕਬਾਦ ਦਿੰਦੇ ਆ। ਬਾਕੀ ਜਿਹੜੇ ਬੰਦੇ ਪਿੱਛੇ ਰਹਿ ਗਏ, ਉਹ ਵੀ ਮੈਂ ਸਮਝਦਾ ਵੀ ਉਹਨਾਂ ਦੀ ਵੀ ਇੱਕ ਵੱਡੀ ਜਿੱਤ ਹੈ, ਕਿਉਂਕਿ ਮੈਦਾਨ ਦੇ ਵਿੱਚ ਆ ਕੇ ਖੜ੍ਹੇ ਹੋਣਾ ਹੀ ਬਹੁਤ ਵੱਡੀ ਗੱਲ ਹੈ। ਅੱਗੇ ਤੋਂ ਤਕੜੇ ਹੋ ਕੇ ਮਿਹਨਤ ਕਰਨ, ਲੋਕਾਂ ਦੀ ਸੇਵਾ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਉਹਨਾਂ ਨੂੰ ਵੀ ਰੰਗ ਭਾਗ ਲਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਹੋਰ ਦੱਸੋ, ਜਿਹੜਾ ਇੱਕ ਸ਼ਹਿਰੀ ਖੇਤਰ ਦੇ ਵਿੱਚ ਜਿਹੜੇ ਪਿੰਡ ਲਿਆਂਦੇ ਆ, ਉਹਨਾਂ ਦਾ ਕੀ ਨੁਕਸਾਨ ਨਹੀਂ ਹੈਗਾ ਕੋਈ? ਇਹ ਦੱਸੋ ਕੀ।
ਦੇਖੋ, ਜਿਹੜਾ ਜੀ ਆਪਾਂ ਜੇ ਗੱਲ ਕਰੀਏ ਟਰਾਈ ਸਿਟੀ ਮੋਹਾਲੀ ਦੀ ਤੇ ਜ਼ੀਰਕਪੁਰ ਏਰੀਆ, ਖਰੜ ਹੋ ਗਿਆ ਤੇ ਮੋਹਾਲੀ ਹੋ ਗਿਆ, ਇੱਥੇ ਕਾਫੀ ਜ਼ਿਆਦਾ ਜਿਹੜੀ ਆਬਾਦੀ ਹੈ, ਪਿਛਲੇ ਕਾਫੀ ਸਮੇਂ ਤੋਂ ਇੱਥੇ ਬਹੁ ਗਿਣਤੀ ਜਿਹੜਾ ਵਰਗ ਆ, ਹਿਮਾਚਲ ਪ੍ਰਦੇਸ਼ ਤੋਂ ਲੋਕ, ਮੈਂ ਕਹਿੰਦਾ ਵੀ ਯੂਪੀ ਤੋਂ, ਪੰਜਾਬ ਦੇ ਹਰ ਕੋਨੇ ਤੋਂ ਲੋਕਾਂ ਦੀ ਇੱਥੇ ਵਸੋਂ ਵਧੀ ਹੈ। ਜਦੋਂ ਵਸੋਂ ਵੱਧਦੀ ਹੈ, ਵਸੋਂ ਵਧਣ ਦੇ ਨਾਲ ਨਾਲ ਜਿਹੜਾ ਅਰਬਨ ਏਰੀਆ ਉਹ ਡਿਵੈਲਪ ਹੁੰਦਾ ਹੈ। ਇਸ ਕਰਕੇ ਉੱਥੇ ਦੀਆਂ ਪੇਂਡੂ ਖੇਤਰ ਤੋਂ ਇਲਾਵਾ ਅਰਬਨ ਏਰੀਆ ਦੀਆਂ ਅਲੱਗ ਜਿਹੜੀਆਂ ਸੁੱਖ ਸਹੂਲਤਾਂ, ਸੁਵਿਧਾਵਾਂ ਦੀ ਡਿਮਾਂਡ ਵੱਧ ਜਾਂਦੀ ਹੈ। ਇਸ ਕਰਕੇ ਉਹ ਪਿੰਡਾਂ ਨੂੰ ਸ਼ਹਿਰ ਦੇ ਨਾਲ ਜੋੜਨਾ ਵੀ ਜ਼ਰੂਰੀ ਹੋ ਜਾਂਦਾ ਹੈ ਮਿਊਨਿਸਪਲ ਦੇ ਨਾਲ। ਇਹ ਸਰਕਾਰ ਪੱਧਰ ਦੀਆਂ ਯੋਜਨਾਵਾਂ ਨੇ, ਕਾਫੀ ਪਿੰਡਾਂ ਨੂੰ ਜੋੜਿਆ ਜਾ ਰਿਹਾ ਇੱਥੇ ਮੋਹਾਲੀ ਦੇ ਵੀ 10 ਤੋਂ 15 ਪਿੰਡਾਂ ਨੂੰ। ਵੈਸੇ ਪਿੰਡਾਂ ਦਾ ਜਿਹੜਾ ਵਿਰਾਸਤ ਆ, ਪਿੰਡ ਦਾ ਸੱਭਿਆਚਾਰ ਹੈ, ਕਿਉਂਕਿ ਸ਼ਹਿਰ ਪਿੰਡ ਨੂੰ ਖਾ ਗਏ, ਹੈ ਨਾ, ਇਹ ਇੱਕ ਅਲੱਗ ਤਰਾਸਦੀ ਹੈ, ਇੱਕ ਅਲੱਗ ਮੈਟਰ ਹੈ। ਇਹ ਅੱਜ ਤੋਂ ਬਿਨਾਂ ਕਿਸੇ ਹੋਰ ਦਿਨ ਡਿਸਕਸ ਕਰਨ ਵਾਲਾ ਮੈਟਰ ਹੈ ਵੀ ਦੇਖੋ, ਪਿੰਡ ਦਾ ਇੱਕ ਆਪਣਾ ਕਲਚਰ ਹੈ, ਪਿੰਡ ਦਾ ਇੱਕ ਆਪਣਾ ਸੱਭਿਆਚਾਰ ਹੈ, ਇੱਕ ਭਾਈਚਾਰਾ ਹੈ, ਇੱਕ ਆਪਣੀ ਪਹਿਚਾਣ ਹੈ। ਪਹਿਚਾਣ ਪਿੰਡ ਦੀ ਜ਼ਰੂਰ ਖਤਮ ਹੁੰਦੀ ਹੈ ਜਦੋਂ ਪਿੰਡ ਸੈਕਟਰਾਂ ਦੇ ਵਿੱਚ, ਸ਼ਹਿਰੀਕਰਨ ਦੇ ਵਿੱਚ ਤਬਦੀਲ ਹੁੰਦੇ ਨੇ।